ਹਾਂਜੀ, ਕਰਵਾ ਚੌਥ ਦਾ ਫੰਕਸ਼ਨ ਅਸੀਂ ਇੱਥੇ ਜੈ ਜਗਦੰਬਾ ਸਵੀਟ ਹਾਊਸ ਸੈਲੀਬ੍ਰੇਟ ਕੀਤਾ ਹੈ। ਉੱਥੇ ਅਸੀਂ ਇੱਕ ਤਾਂ ਤੰਬੋਲਾ ਗੇਮਸ ਖੇਲੀਆਂ ਸੀ, 1 ਮਿੰਟ ਗੇਮਸ ਖੇਲੀਆਂ ਨੇ ਔਰ ਡੈਕੋਰੇਸ਼ਨ ਵਗੈਰਾ ਕਰਕੇ ਪਿਕਸ ਵਗੈਰਾ ਬਹੁਤ ਅੱਛੀਆਂ ਲਾਈਆਂ ਨੇ, ਰੀਲਸ ਵਗੈਰਾ ਵੀ ਬਣਾਈਆਂ ਨੇ।
ਤੁਹਾਨੂੰ ਲੱਗਦਾ ਕਿ ਜਿਵੇਂ ਮਰਦ ਪਾਰਟੀਆਂ ਕਰਦੇ ਨੇ, ਔਰਤਾਂ ਲਈ ਵੀ ਇਦਾਂ ਹੋਣਾ ਚਾਹੀਦਾ?
ਹਾਂਜੀ, ਬਿਲਕੁਲ। ਇਹ ਇੱਕ ਰਿਲੈਕਸੇਸ਼ਨ ਹੈ ਜੀ ਔਰ ਗੈਟ ਟੂਗੇਦਰ ਹੋ ਜਾਂਦਾ ਆਪਾਂ ਫਰੈਂਡਸ ਨਾਲ, ਕਿਉਂਕਿ ਵੈਸੇ ਤਾਂ ਆਪਾਂ ਘਰੇ ਬੈਠੇ ਰਹਿੰਦੇ, ਨਹੀਂ ਮਿਲ ਸਕਦੇ, ਬਟ ਇਹ ਮੰਥਲੀ ਦੇ ਵਿੱਚ ਇੱਕ ਇੱਦਾਂ ਦਾ ਵੀ ਮਤਲਬ ਕਿ ਡੇ ਹੁੰਦਾ ਆਪਣੇ, ਜਿਹਦੇ ਨਾਲ ਆਪਾਂ ਆਪਣੇ ਫਰੈਂਡਸ ਨਾਲ ਮਿਲ ਸਕਦੇ ਹਾਂ ਜੀ।
ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਜਿਹੜੇ ਲੋਕ ਆ, ਹਲੇ ਵੀ ਇਹ ਚੀਜ਼ ਨੂੰ ਨੈਗੇਟਿਵ ਮੰਨਦੇ ਨੇ ਕਿ ਵਰਤ ਰੱਖਣਾ, ਪਰ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਤਿਉਹਾਰ ਆ ਜਿਹੜੇ ਹੋਣੇ ਚਾਹੀਦੇ, ਜਿਹਦੇ ਨਾਲ ਜਿਹੜੀਆਂ ਔਰਤਾਂ ਇਕੱਤਰ ਹੁੰਦੀਆਂ?
ਹਾਂਜੀ, ਬਿਲਕੁਲ। ਦੇਖੋ ਜੀ, ਇਹ ਤਿਉਹਾਰ ਤਾਂ ਸਦੀਆਂ ਤੋਂ ਚੱਲਿਆ ਆ ਰਿਹਾ ਹੈ, ਇਸ ਦੇ ਨਾਲ ਤਾਂ ਕੋਈ ਨੈਗੇਟਿਵਿਟੀ ਹੋ ਹੀ ਨਹੀਂ ਸਕਦੀ ਹੈਗੀ। ਤੀਆਂ ਦਾ ਤਿਉਹਾਰ, ਉਹ ਵੀ ਇੱਕ ਨੈਗੇਟਿਵਿਟੀ ਨਹੀਂ ਹੈਗੀ, ਪੋਜ਼ਿਟਿਵਿਟੀ ਹੈ ਉਹਦੇ ਵਿੱਚ। ਬਸ ਜਸਟ ਇਹ ਹੈ ਕਿ ਇਹਨੂੰ ਸੈਲੀਬ੍ਰੇਟ ਕਰਨ ਦਾ ਦਿਨ ਬਾਈ ਡੇ ਬਾਈ ਡੇ, ਜਿਵੇਂ ਕਿ ਆਪਾਂ ਮਤਲਬ ਕਿ ਫਿਊਚਰ ਦੇ ਵਿੱਚ ਇਹਨੂੰ ਬਦਲ ਰਹੇ ਹਾਂ, ਜਸਟ ਐਡਵਾਂਸ ਹੋ ਰਹੇ ਹਾਂ, ਜਿਸ ਤਰ੍ਹਾਂ ਕਿ ਉਸ ਤਰ੍ਹਾਂ ਆਪਾਂ ਵੀ ਐਡਵਾਂਸ ਹੋ ਰਹੇ ਹਾਂ ਜੀ।
ਅਸੀਂ ਇਹਦੇ ਵਿੱਚ ਬਹੁਤ ਜ਼ਿਆਦਾ ਇੰਜੋਏ ਕੀਤਾ। ਇਹਨਾਂ ਨੂੰ ਇਹਨਾਂ ਤਿੰਨ ਮੈਂਬਰਸ ਨੇ ਹੋਸਟ ਕੀਤਾ। ਇਹਨਾਂ ਨੇ ਬਹੁਤ ਵਧੀਆ ਗੇਮਸ ਬਣਾਈਆਂ ਸੀ, ਬਹੁਤ ਜ਼ਿਆਦਾ ਇੰਜੋਏ ਕੀਤਾ। ਇਹਦੇ ਵਿੱਚ ਇਹਨਾਂ ਨੇ ਇੱਕ ਗੇਮ ਦਿੱਤੀ ਹੋਈ ਸੀਗੀ ਕਿ ਆਪਣੇ ਹਸਬੈਂਡ ਦਾ ਨੇਮ ਲਿਖਣਾ ਵਾ ਉੱਪਰ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਜਿਹਦਾ ਸਭ ਤੋਂ ਜ਼ਿਆਦਾ ਜੋ ਆਪਾਂ ਉਹਨਾਂ ਨੂੰ ਪਿਆਰ ਨਾਲ ਬੁਲਾਉਂਦੇ ਆ ਜਾਂ ਜਿਵੇਂ ਵੀ ਬੁਲਾਉਂਦੇ ਆ, ਉਹ ਲਿਖਣਾ ਸੀਗਾ ਤੇ ਉਹਦੇ ਵਿੱਚ ਮੈਂ ਵਿਨਰ ਆਈ ਹਾਂ। ਮੈਂ ਆਪਣੇ ਹਸਬੈਂਡ ਨੂੰ ਖੜੂਸ ਕਹਿ ਕੇ ਬੁਲਾਉਂਦੀ ਹਾਂ। ਇਹਦੇ ਵਿੱਚ ਮੇਰਾ ਵਿਨਰ ਹੋਇਆ। ਗੇਮਸ ਸਾਰੀਆਂ ਬਹੁਤ ਵਧੀਆ ਸੀ, ਬਹੁਤ ਇੰਜੋਏ ਕੀਤਾ।
ਤੁਸੀਂ ਹਸਬੈਂਡ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਕਿ ਜਿਵੇਂ ਮਰਦ ਪਾਰਟੀ ਕਰਦੇ ਆ, ਔਰਤਾਂ ਨੂੰ ਵੀ ਬਰਾਬਰ ਅਧਿਕਾਰ?
ਹਾਂਜੀ, ਔਰਤਾਂ ਨੂੰ ਵੀ ਇਹਦੇ ਵਿੱਚ ਹਰ ਇੱਕ ਫੰਕਸ਼ਨ ਦੇ ਵਿੱਚ ਇੰਜੋਇਮੈਂਟ ਕਰਨਾ ਚਾਹੀਦਾ। ਉਹਨਾਂ ਨੂੰ ਵੀ ਬਾਹਰ ਜਾ ਕੇ ਪਾਰਟੀਆਂ ਵਗੈਰਾ ਕਰਨੀਆਂ ਚਾਹੀਦੀਆਂ। ਔਰਤਾਂ ਨੂੰ ਵੀ ਇੰਜੋਇਮੈਂਟ ਕਰਨੀ ਚਾਹੀਦੀ ਆ, ਹਰ ਫੰਕਸ਼ਨ ਦੇ ਵਿੱਚ ਬਾਹਰ ਜਾ ਕੇ ਆਪਦਾ ਵੱਧ ਤੋਂ ਵੱਧ ਹਿੱਸਾ ਦੇਣਾ ਚਾਹੀਦਾ ਹੈ, ਕਿਉਂਕਿ ਔਰਤਾਂ ਮਰਦ ਨਾਲੋਂ ਅੱਗੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰੀਤੀ ਸਿੰਘ ਹੈ। ਸਰ, ਮੈਂ actually I'm not a kitty member, I'm only guest. ਠੀਕ ਹੈ। ਦਾ ਮੇਨ ਪਾਰਟ ਕੀ ਹੈ ਕਿ ਇਸ ਕਿੱਟੀ ਦਾ ਇਹ ਹੈ ਕਿ ਇਹਨਾਂ ਦੀ ਜੋ ਗੇਮਸ ਹੈ, ਸਾਰੀਆਂ ਸੈਂਸੀਬਲਸ ਨੇ, ਕੋਈ ਵਲਗੈਰਿਟੀ ਕੁਛ ਨਹੀਂ ਹੈ। ਸਾਰੀ ਇਹਨਾਂ ਨੇ ਜੋ ਤਿਉਹਾਰ ਦੀ ਮਰਿਆਦਾ ਹੈ, ਜੋ ਕੁਝ ਵੀ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਸਭ ਨੂੰ ਇੰਜੋਏ ਕਰਵਾਇਆ ਹੈ। ਔਰ ਮੇਨ ਪਾਰਟ ਕਿਸੇ ਵੀ ਕਿੱਟੀ ਦਾ ਇਹ ਮੰਨਿਆ ਜਾਂਦਾ ਹੈ ਕਿ ਅਗਰ ਆਪਾਂ ਕਿਸੇ ਫੰਕਸ਼ਨ ਦੀ, ਕਿਸੇ ਤਿਉਹਾਰ ਦੀ ਮਰਿਆਦਾ ਨੂੰ ਨਾਲ ਰੱਖ ਕੇ ਆਪਾਂ ਉਸ ਤਿਉਹਾਰ ਨੂੰ ਬਿਲਕੁਲ ਖੁਸ਼ੀ ਦੇ ਨਾਲ ਸੈਲੀਬ੍ਰੇਟ ਕਰਦੇ ਹਾਂ, ਤਾਂ ਉਸ ਚੀਜ਼ ਦਾ ਸਭ ਤੋਂ ਮੋਸਟ ਇੰਪੋਰਟੈਂਟ ਪਾਰਟ ਹੁੰਦਾ ਹੈ।
ਜੋ ਤੁਸੀਂ ਇੱਕ ਟੀਚਰ ਹੋ ਨਾ, ਤੁਹਾਨੂੰ ਲੱਗਦਾ ਕਿ ਜਿਵੇਂ ਮਰਦਾਂ ਨੂੰ ਬੜਾ ਅਧਿਕਾਰ ਹੈ ਕਿ ਔਰਤਾਂ ਨੂੰ ਅਧਿਕਾਰ ਮਿਲ ਜਾਵੇ ਤਾਂ?
ਮਿਲਣੇ ਚਾਹੀਦੇ ਨੇ। ਹਾਂਜੀ, ਦੇਖੋ, ਅਗਰ ਜੈਂਟਸ ਕਿਸੇ ਵੀ ਤਰੀਕੇ ਨਾਲ ਇੰਜੋਏ ਕਰ ਰਹੇ ਨੇ, ਬਟ ਲੇਡੀਜ਼ ਲਈ ਇਹ ਚੀਜ਼ਾਂ ਬਹੁਤ ਲਿਮਟਿਡ ਹੁੰਦੀਆਂ ਨੇ। ਲਾਈਕ ਮਰਦ ਹੁੰਦੇ ਨੇ ਕਿ ਜਿਹੜੇ ਜੈਂਟਸ ਹੁੰਦੇ ਨੇ, ਉਹ ਅੱਧੀ ਅੱਧੀ ਰਾਤ ਤੱਕ ਬਾਹਰ ਪਾਰਟੀਜ਼ ਕਰ ਸਕਦੇ, ਬਟ ਲੇਡੀਜ਼ ਇਹ ਚੀਜ਼ ਨਹੀਂ ਕਰ ਸਕਦੀਆਂ ਹੈਗੀਆਂ। ਬਟ ਇਹ ਹੁੰਦਾ ਹੈ ਕਿ ਹਾਂ, ਲੇਡੀਜ਼ ਨੂੰ ਪੂਰਾ ਹੱਕ ਹੈ, ਉਹਨਾਂ ਦੀ ਇਕੁਐਲਿਟੀ ਹੋਈ, ਉਹਨਾਂ ਦਾ ਜੋ ਆਪਣਾ ਕਹਿ ਦੋ ਕਿ ਇੰਡੀਪੈਂਡੈਂਟ ਹੁੰਦੇ ਨੇ ਲੇਡੀਜ਼, ਉਹਨਾਂ ਨੂੰ ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਵੀ ਇੰਜੋਏ ਕਰਨ ਦਾ ਪੂਰਾ ਹੱਕ ਹੈ। ਮਰਦ ਹੈ, ਉਹਨਾਂ ਨੂੰ ਪੂਰੀ ਇੰਡੀਪੈਂਡੈਂਸ ਹੈ, ਬਟ ਲੇਡੀਜ਼ ਹੈ, ਉਹਨਾਂ ਨੂੰ ਵੀ ਉਹਨਾਂ ਦੇ ਬਰਾਬਰ ਪੂਰਾ ਹੱਕ ਹੋਣਾ ਚਾਹੀਦਾ ਹੈ। ਉਹ ਅਲੱਗ-ਅਲੱਗ ਤਿਉਹਾਰ ਨੇ, ਲਾਈਕ ਤੀਆਂ ਨੇ, ਕਰਵਾ ਹੈ, ਦੀਵਾਲੀ ਹੈ, ਉਹ ਹਰ ਇੱਕ ਤਿਉਹਾਰ ਨੂੰ ਆਪਣੇ ਪੂਰੇ ਸਮਾਨਤਾ ਦੇ ਨਾਲ, ਇੰਡੀਪੈਂਡੈਂਸ ਦੇ ਨਾਲ ਉਹਨਾਂ ਨੂੰ ਸੈਲੀਬ੍ਰੇਟ ਕਰਨ ਦਾ ਪੂਰਾ ਹੱਕ ਹੈ ਸੋਸਾਇਟੀ ਦੇ ਵਿੱਚ।
ਹਾਂਜੀ ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੇਰੀ ਫਰੈਂਡਸ ਨੇ ਇੱਥੇ ਆ ਕੇ ਸੈਲੀਬ੍ਰੇਟ ਕੀਤਾ ਔਰ ਮੈਂ ਇਹਨਾਂ ਦੇ ਥੈਂਕਫੁਲ ਹਾਂ। ਇਸ ਤੋਂ ਇਲਾਵਾ ਇਹ ਇੱਥੇ ਆ ਕੇ ਕਿਟੀਜ਼ ਵਗੈਰਾ ਵੀ ਕਰਦੇ ਆ। ਇਸ ਤੋਂ ਇਲਾਵਾ ਮੇਰੀ ਫਰੈਂਡਸ ਤੋਂ ਮਤਲਬ ਛੱਡ ਕੇ ਵੀ ਬਹੁਤ ਸਾਰੇ ਮੇਰੀ ਮਤਲਬ ਕਿ ਜੋ ਵੀ ਮੇਰੇ ਵਿਲੇਜ ਦੇ ਹੈਗੇ ਪਰਸਨਸ, ਇੱਥੇ ਆ ਕੇ ਕਿਟੀਜ਼ ਕਰ ਸਕਦੇ। ਜੋ ਵੀ ਇੰਟਰਸਟਿਡ ਹੈ, ਉਹ ਇੱਥੇ ਆ ਕੇ ਕਿੱਟੀ ਕਰ ਸਕਦਾ। ਉਹਨਾਂ ਨੂੰ ਫੁੱਲ ਔਨ ਫੈਸਿਲਿਟੀ ਦਿੱਤੀ ਜਾਏਗੀ। ਕੋਈ ਫੂਡ ਫੈਸਿਲਿਟੀ ਹੈ, ਲਾਈਟ ਫੈਸਿਲਿਟੀ ਹੈ ਜਾਂ ਏਸੀ ਵਗੈਰਾ ਦੀ, ਇੱਥੇ ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ ਅਸੀਂ ਔਰ ਮੇਰੇ ਫਰੈਂਡਸ ਨੇ ਇੱਥੇ ਆ ਕੇ ਮੇਰੀ ਖੁਸ਼ੀ ਨੂੰ ਦੁੱਗਣਾ ਕਰਤਾ।
ਕਿਹੜੀਆਂ ਕਿਹੜੀਆਂ ਗੇਮਸ ਜਾਂ ਐਕਟੀਵਿਟੀਜ਼ ਕੀਤੀਆਂ ਗਈਆਂ?
ਹਾਂਜੀ ਸਰ, ਅਸੀਂ we have played lot of things, lot of games. We have played 1 minute game and also tambola game, and we have done also many other activities.